ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਫਿਰ ਅੱਜ ਪਲੇਨ ਪੀਸ ਲੈ ਕੇ ਆਏ ਹਾਂ ਸ਼ਿਮਰ ਦੇ ਵਿੱਚ। ਠੀਕ ਹੈ ਜੀ, ਕਾਫੀ ਮੇਰੀਆਂ ਭੈਣਾਂ ਦੇ ਮੈਸੇਜ ਸੀ ਸਾਨੂੰ ਦੁਬਾਰਾ ਸ਼ਿਮਰ ਦੇ ਪੀਸ ਦੀ ਪੀਸਾਂ ਦੀ, ਤੇ ਮੈਸੇਜ ਵੀ ਆ ਰਹੇ ਸੀ, ਫੋਨ ਕਾਲ ਵੀ ਆ ਰਹੀਆਂ ਸੀ, ਤੇ ਦੁਬਾਰਾ ਅਸੀਂ ਸ਼ਿਮਰ ਦੇ ਪੀਸ ਲੈ ਕੇ ਆਏ ਹਾਂ। ਕੱਟ ਰਹੂਗੀ ਜੀ ਸਾਢੇ ਚਾਰ ਤੱਕ ਰਹਿਣ ਵਾਲੀ ਹੈ ਕੱਟ ਪੀਸਾਂ ਦੀ। ਠੀਕ ਹੈ ਜੀ, ਤੇ ਪ੍ਰਾਈਸ ਸੇਮ ਰਹਿਣ ਵਾਲਾ, ਡੇਢ ਸੌ ਰੁਪਏ ਪਰ ਪੀਸ ਪੈਣ ਵਾਲਾ ਤੁਹਾਨੂੰ। ਸਾਢੇ ਚਾਰ ਦੀ ਕੱਟ ਦੇ ਵਿੱਚ ਡੇਢ ਸੌ ਰੁਪਏ ਪਰ ਪੀਸ ਪੈਣ ਵਾਲਾ। ਜੇਕਰ ਦੋ ਪੀਸ ਬਾਈ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਸੌ ਪੈਂਤੀ ਦਾ ਇੱਕ ਪੀਸ ਪੈਣ ਵਾਲਾ ਜੀ। ਠੀਕ ਹੈ ਜੀ, ਕਲਰ ਬੜੇ ਸੋਹਣੇ ਜਿਹੇ ਲੈ ਕੇ ਆਏ ਆ ਤੇ ਥੋੜੇ ਬਹੁਤੇ ਮੈਚਿੰਗ ਕਰਕੇ ਵੀ ਦਿਖਾਵਾਂਗੇ। ਪਹਿਲਾਂ ਤੁਹਾਨੂੰ ਇਹਨਾਂ ਪੀਸਾਂ ਦੇ ਵਿੱਚੋਂ ਅਸੀਂ ਉਦਣ ਸੂਟ ਪਹਿਲੀ ਵੀਡੀਓ ਦੇ ਵਿੱਚ ਅਸੀਂ ਸੂਟ ਰੈਡੀ ਹੋਇਆ ਦਿਖਾਇਆ ਸੀ ਕਿ ਬਹੁਤ ਸੋਹਣਾ ਸੂਟ ਰੈਡੀ ਹੁੰਦਾ ਜੀ ਬਣ ਕੇ ਇਸ ਪੀਸ ਦਾ। ਇਹ ਕੋਈ ਵੀ ਸਟੱਫ ਐਦਾਂ ਦਾ ਨਹੀਂ ਹੈਗਾ ਚੁੱਭਣ ਵਾਲਾ ਸਟੱਫ ਹੋਊਗਾ। ਮੇਰੀਆਂ ਭੈਣਾਂ ਨੇ ਬਾਈ ਕੀਤੀ ਆ ਤੇ ਇਹ ਸਟੱਫ ਚੁੱਭਣ ਵਾਲਾ ਨਹੀਂ ਹੈ, ਬਹੁਤ ਸੌਫਟ ਹੈ ਤੇ ਪਾਰਟੀ ਵੇਅਰ ਸੂਟ ਰੈਡੀ ਹੁੰਦਾ। ਲੈਸ ਲਗਾ ਕੇ ਡਿਜ਼ਾਈਨਿੰਗ ਕਰਕੇ ਤੁਸੀਂ ਇਹਨੂੰ ਸੂਟ ਨੂੰ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਨਾਲ ਤੁਸੀਂ ਮੈਚਿੰਗ ਦੁਪੱਟਾ ਵੀ ਲੈ ਸਕਦੇ ਹੋ ਸਾਡੇ ਕੋਲੋਂ, ਕਿਉਂਕਿ ਦੋ ਸੂਟ ਬਾਈ ਕਰੋਗੇ, ਠੀਕ ਹੈ ਜੀ, ਨਾਲ ਦੁਪੱਟਾ ਤੁਸੀਂ ਐਡ ਕਰ ਸਕਦੇ ਹੋ, ਕੰਟਰਾਸਟ ਦੁਪੱਟਾ ਐਡ ਐਡ ਕਰ ਸਕਦੇ ਹੋ ਤੇ ਵਿੱਚੋਂ ਹੀ ਤੁਸੀਂ ਦੁਪੱਟਾ ਆਪਣਾ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਅਸੀਂ ਹੁਣ ਲੱਗੇ ਆ ਤੁਹਾਨੂੰ ਪੀਸ ਦਿਖਾਉਣ, ਚੈੱਕ ਕਰੀ ਚੱਲੋ ਜੀ। ਇਹ ਬੜਾ ਸੋਹਣਾ ਜਿਹਾ ਕਲਰ ਹੈ, ਦੇਖੋ ਬਹੁਤ ਪਿਆਰਾ ਕਲਰ ਰਹਿਣ ਵਾਲਾ। ਕੱਟ ਰਹੂਗੀ ਸਾਢੇ ਚਾਰ ਤੱਕ ਦੀ। ਠੀਕ ਹੈ ਜੀ, ਤੇ ਪ੍ਰਾਈਸ ਰਹਿਣ ਵਾਲਾ ਡੇਢ ਸੌ ਰੁਪਏ। ਕਲਰ ਆ ਰਿਹਾ ਡਲ, ਪਰ ਇਹ ਮੋਰ ਪੰਖੀਆ ਜੀ ਨਾ ਡਬਲ ਸ਼ੇਡਡ ਪੀਸ ਹੈ, ਬਲੈਕ ਤੇ ਮੋਰ ਪੰਖੀਆ ਡਬਲ ਸ਼ੇਡਡ ਪੀਸ ਹੈ ਜੀ। ਇਹ ਇਹ ਵਾਲਾ ਕਲਰ ਹੈ ਜੀ ਨੀਚੇ ਦਿਖਾਇਆ ਜਿਹੜਾ ਮੋਰ ਪੰਖੀਆ, ਪਰ ਇਹ ਬਲੈਕ ਆ ਰਿਹਾ ਜੀ ਕਿਉਂਕਿ ਡਬਲ ਸ਼ੇਡਡ ਪੀਸ ਹੈ। ਐਦਾਂ ਮੈਚਿੰਗ ਲੈ ਸਕਦੇ ਹੋ, ਇਹਦਾ ਦੁਪੱਟਾ ਬਣਾ ਲਓ ਜੀ, ਨਾਲ ਸਲਵਾਰ ਬਣਾ ਲਓ, ਦੁਪੱਟਾ ਬਣਾ ਲਓ, ਮੈਚਿੰਗ ਕਰ ਲਓ। ਠੀਕ ਹੈ ਜੀ, ਤੇ ਪੀਸ ਤੁਹਾਨੂੰ ਪੈਣ ਵਾਲਾ ਡੇਢ ਸੌ ਦਾ, ਤੇ ਜੇ ਦੋ ਲੈ ਰਹੇ ਹੋ ਤਾਂ ਤੁਹਾਨੂੰ ਫੇਰ ਪੀਸ ਪਊਗਾ ਇੱਕ ਸੌ ਪੈਂਤੀ ਦਾ। ਚੈੱਕ ਕਰੋ ਜੀ, ਕਲਰ ਦੇਖੋ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਇਹ ਆਊਗਾ ਮਹਿੰਦੀ ਸ਼ੇਡ ਦੇ ਵਿੱਚ, ਚੈੱਕ ਕਰੋ ਮਹਿੰਦੀ ਸ਼ੇਡ ਦੇ ਵਿੱਚ ਆਉਣ ਵਾਲਾ। ਸ਼ਿਮਰ ਸਟਾਫ ਹੈ ਜੀ। ਠੀਕ ਹੈ ਜੀ, ਸ਼ਿਮਰ ਲੈ ਕੇ ਆਏ ਆ, ਬਹੁਤ ਸੋਹਣਾ ਸਟਾਫ ਹੈ, ਬਿਲਕੁਲ ਸੌਫਟ ਹੈ ਜੀ। ਮਹਿਰੂਨ ਕਲਰ ਹੈ ਜੀ ਇਹ, ਮਹਿਰੂਨ ਮਹਿਰੂਨ ਕਲਰ ਦੇ ਪੀਸ ਹੈ ਜੀ, ਦੋ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ, ਫਰੋਜ਼ੀ ਕਲਰ ਹੈ, ਡਲ ਆ ਰਿਹਾ ਹੋਊਗਾ ਕੈਮਰੇ 'ਚ, ਪਰ ਇਹ ਜਿਹੜਾ ਫਰੋਜ਼ੀ ਕਲਰ ਹੁੰਦਾ ਨਾ, ਠੀਕ ਹੈ ਜੀ, ਕਲਰ ਸਹੀ ਆ ਰਿਹਾ ਜੀ, ਜਿਹੜਾ ਕਲਰ ਸੇਮ ਆ ਸਹੀ ਆ ਰਿਹਾ, ਤੇ ਇਹ ਫਰੋਜ਼ੀ ਕਲਰ ਰਹਿਣ ਵਾਲਾ। ਚੈੱਕ ਕਰੀ ਚੱਲੋ ਜੀ, ਤੁਸੀਂ ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰ ਚੱਲੋ। ਇਹ ਆਊਗਾ ਮੈਂ ਇਹ ਆਊਗਾ ਕਾਫੀ ਸ਼ੇਡ ਦੇ ਵਿੱਚ। ਠੀਕ ਹੈ ਜੀ, ਕਾਫੀ ਸ਼ੇਡ ਹੈ ਜੀ ਇਹ। ਇਹ ਗ੍ਰੀਨ ਹੈ ਜੀ, ਇਹ ਗ੍ਰੀਨ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਦੋ ਦੋ ਪੀਸ ਲੈ ਸਕਦੇ ਹੋ ਸਾਡੇ ਕੋਲੇ। ਮਹਿਰੂਨ ਕਲਰ ਰਹਿਣ ਵਾਲਾ, ਠੀਕ ਹੈ ਜੀ, ਮਹਿਰੂਨ ਕਲਰ ਹੈ। ਇਹ ਗ੍ਰੀਨ ਲੈ ਸਕਦੇ ਹੋ, ਐਦਾਂ ਆਪਸ ਵਿੱਚ ਮੈਚਿੰਗ ਕਰ ਲਓ। ਤੁਹਾਨੂੰ ਦਿਖਾਏ ਸੀ ਸੂਟ ਰੈਡੀ ਹੋਇਆ। ਦੁਪੱਟਾ ਬਣਾ ਲਓ ਜੀ, ਇਹਦੀ ਸਲਵਾਰ ਬਣਾ ਲਓ, ਵਿੱਚੋਂ ਹੀ ਤੁਸੀਂ ਦੁਪੱਟਾ ਲੈ ਸਕਦੇ ਹੋ। ਐਦਾਂ ਆਪਸ ਵਿੱਚ ਮੈਚਿੰਗ ਨਾਲ ਸੂਟ ਲੈ ਸਕਦੇ ਹੋ। ਕਲਰ ਬਹੁਤ ਪਿਆਰਾ ਜੀ। ਆਉਂਦੇ ਸੀਜ਼ਨ ਤੱਕ ਤੁਸੀਂ ਆਪਣਾ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਇਹ ਕਲਰ ਵੀ ਡਲ ਆ ਰਿਹਾ ਜੀ, ਫਰੋਜ਼ੀ ਕਲਰ ਹੈ ਜੀ ਇਹ, ਫਰੋਜ਼ੀ। ਜਾਂ ਤੁਸੀਂ ਇਹਦੀ ਆਪਸ ਵਿੱਚ ਮੈਚਿੰਗ ਕਰ ਸਕਦੇ ਹੋ, ਜਿਹੜਾ ਤੁਹਾਨੂੰ ਪਹਿਲਾਂ ਫਰੋਜ਼ੀ ਦਿਖਾਇਆ ਸੀ ਨਾ, ਇਹ ਡਬਲ ਸ਼ੇਡਡ ਹੈ, ਇਹਦੇ ਵਿੱਚ ਬਲੈਕਿਸ਼ ਹੈ, ਇਹ ਡਬਲ ਸ਼ੇਡਡ ਹੈ। ਐਦਾਂ ਆਪਸ ਵਿੱਚ ਇਹਨਾਂ ਨੂੰ ਮੈਚਿੰਗ ਕਰ ਲਓ ਜੀ, ਇਹਦੀ ਬਾਟਮ ਕਰ ਲਓ, ਨਾਲ ਦੁਪੱਟਾ ਕਰ ਲਓ, ਡਿਜ਼ਾਈਨਿੰਗ ਕਰ ਲਓ ਸੂਟ ਦੇ ਉੱਪਰ। ਇਹ ਪਿੰਕ ਕਲਰ ਹੈ ਜੀ, ਠੀਕ ਹੈ ਜੀ, ਪਿੰਕ ਕਲਰ ਰਹੂਗਾ। ਇਹ ਰਹੂਗਾ ਜੀ ਰੈਸਟ ਜਿਹਾ ਕਲਰ ਆਉਂਦਾ ਜੀ, ਗਾਜਰੀ ਰੈਸਟ ਜਾਂ ਨਿਊ ਜਿਹਾ ਸ਼ੇਡ ਹੈ ਜੀ, ਗਾਜਰੀ ਰੈਸਟ ਜਿਹਾ ਕਲਰ ਆਉਂਦਾ, ਬਹੁਤ ਪਿਆਰਾ। ਐਦਾਂ ਲੈ ਲਓ ਜੀ, ਨਾਲ ਮੈਚਿੰਗ ਕਰ ਲਓ ਆਪਸ ਵਿੱਚ ਇਹਨਾਂ ਦੋਨਾਂ ਦੀ, ਬਹੁਤ ਪਿਆਰੇ ਪੀਸ ਬਣਨੇ ਆ। ਇਹ ਆਊਗਾ ਜੀ ਕਾਪਰ ਸ਼ੇਡ ਦੇ ਵਿੱਚ, ਸੌਰੀ ਕਾਪਰ ਨਹੀਂ ਹੈਗਾ ਜੀ ਇਹ, ਇਹ ਆਊਗਾ ਗ੍ਰੇ ਬਲੈਕ ਜਿਹਾ ਸ਼ੇਡ ਹੈ ਜੀ। ਠੀਕ ਹੈ ਜੀ, ਗ੍ਰੇ ਬਲੈਕ ਜਿਹਾ ਸ਼ੇਡ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਮਹਿਰੂਨ ਗੋਲਡਨ ਹੈ, ਡਬਲ ਸ਼ੇਡਡ ਪੀਸ ਹੈ ਜੀ, ਮਹਿਰੂਨ ਗੋਲਡਨ। ਠੀਕ ਹੈ ਜੀ, ਇਹ ਹੀ ਦੇਖੋ ਜੀ, ਇਹ ਵੀ ਪਿੰਕ ਗੋਲਡਨ ਹੈ, ਇਹ ਵੀ ਡਬਲ ਸ਼ੇਡਡ ਪੀਸ ਹੈ। ਠੀਕ ਹੈ ਜੀ, ਪਿੰਕ ਜੀ ਦੇਖ ਸਕਦੇ ਹੋ ਤੁਸੀਂ, ਮਸਟਰਡ ਸ਼ੇਡ ਦੇ ਵਿੱਚ ਆਊਗਾ ਜੀ, ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ ਇਹ। ਇਹ ਵਾਲਾ ਡਲ ਆ ਰਿਹਾ ਜੀ। ਇਹ ਜਿਹੜਾ ਕਲਰ ਹੁੰਦਾ ਨਾ, ਇਹ ਗ੍ਰੀਨ ਜਿਹਾ ਕਲਰ ਹੈ ਜੀ, ਇਹ ਕਿਹੜਾ ਗ੍ਰੀਨ ਕਹਿ ਸਕਦੇ ਆਪਾਂ ਇਹਨੂੰ? ਆ ਇਹ ਵਾਲਾ ਆਊਗਾ ਜੀ, ਇਹਨੂੰ ਸੀ ਗ੍ਰੀਨ ਕਲਰ ਹੈ ਜੀ। ਠੀਕ ਹੈ ਜੀ, ਸੀ ਗ੍ਰੀਨ ਜਿਹਾ ਕਲਰ ਹੈ, ਡਾਰਕ ਸੀ ਗ੍ਰੀਨ ਜਿਹਾ ਕਲਰ ਹੈ ਇਹ, ਪਰ ਡਲ ਆ ਰਿਹਾ ਕੈਮਰੇ 'ਚ। ਬਹੁਤ ਪਿਆਰਾ ਕਲਰ ਰਹਿਣ ਵਾਲਾ। ਦੇਖਦੇ ਹਾਂ ਤੁਹਾਨੂੰ ਇਦਾਂ ਕਰਕੇ ਜਿੱਦਾਂ ਕਲਰ ਸਹੀ ਆਵੇ ਜਿੱਥੇ। ਠੀਕ ਹੈ ਜੀ, ਪਰ ਨਹੀਂ ਆ ਰਿਹਾ ਜੀ, ਇਹ ਕੈਮਰੇ 'ਚ ਕਲਰ ਸਹੀ ਨਹੀਂ ਆ ਰਿਹਾ। ਇਹ ਸੀ ਗ੍ਰੀਨ ਕਲਰ ਹੈ ਜੀ, ਇਹ ਬਹੁਤ ਪਿਆਰਾ ਕਲਰ ਰਹਿਣ ਵਾਲਾ, ਮਜੈਂਟਾ ਸ਼ੇਡ ਦੇ ਵਿੱਚ ਮਿਲੂਗਾ। ਠੀਕ ਹੈ ਜੀ, ਪੀਚ ਗਾਜਰੀ ਸ਼ੇਡ ਹੈ ਜੀ ਇਹ, ਚੈੱਕ ਕਰੀ ਚਲੋ। ਇਹ ਆਊਗਾ ਜੀ, ਦੋ ਪੀਸ ਲੈ ਸਕਦੇ ਹੋ ਤੁਸੀਂ ਸ਼ਿਮਰ ਦੇ ਵਿੱਚ, ਕ੍ਰਸ਼ ਸ਼ਿਮਰ ਆ ਗਿਆ ਜੀ, ਇਹ ਸਟੱਫ ਕ੍ਰਸ਼ ਸ਼ਿਮਰ ਆ ਗਿਆ। ਦੇਖੋ ਜੀ, ਇਹ ਆਊਗਾ ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਆਊਗਾ ਜੀ ਪਿਸਤਾ ਜਿਹਾ ਸ਼ੇਡ ਹੈ, ਬਹੁਤ ਪਿਆਰਾ ਮਹਿੰਦੀ ਪਿਸਤਾ ਜਿਹਾ ਸ਼ੇਡ ਹੈ, ਪਰ ਕਲਰ ਸਹੀ ਨਹੀਂ ਆ ਰਿਹਾ। ਬਹੁਤ ਪਿਆਰਾ ਕਲਰ ਹੈ ਜੀ ਇਹ। ਠੀਕ ਹੈ ਜੀ, ਪਿਸਤਾ ਕਲਰ ਹੈ, ਰੈੱਡ ਕਲਰ ਦੇ ਵਿੱਚ ਲੈ ਸਕਦੇ ਹੋ। ਐਦਾਂ ਮੈਚਿੰਗ ਕਰ ਲਓ ਜੀ ਆਪਸ ਵਿੱਚ। ਇਹ ਪਲੇਨ ਪੀਸ ਹੈ, ਦੋਨਾਂ ਨੂੰ ਆਪਸ ਵਿੱਚ ਮਿਲਾ ਕੇ ਸੂਟ ਰੈਡੀ ਕਰ ਸਕਦੇ ਹੋ। ਮਹਿੰਦੀ ਸ਼ੇਡ ਰਹਿਣ ਵਾਲਾ ਜੀ ਇਹ, ਇਹ ਮਹਿੰਦੀ ਸ਼ੇਡ ਰਹੂਗਾ ਜੀ ਇਹ। ਇਹਨਾਂ ਦੀ ਆਪਸ ਵਿੱਚ ਮੈਚਿੰਗ ਕਰ ਲਓ ਜੀ। ਦੇਖੋ, ਇਹ ਵਾਲਾ ਪਿਸਤਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਪਿਸਤਾ ਕਲਰ ਹੈ, ਇਹ ਮਹਿੰਦੀ ਆ, ਆਪਸ ਵਿੱਚ ਮੈਚਿੰਗ ਕਰ ਲਓ ਜੀ, ਮੈਚਿੰਗ ਕਰਕੇ ਬਣਾ ਲਓ, ਬਹੁਤ ਪਿਆਰਾ ਪੀਸ ਬਣਨਾ ਇਹ ਮੈਚਿੰਗ ਕਰਕੇ।
ਠੀਕ ਹੈ ਜੀ, ਇਹ ਵਾਲਾ ਆਊਗਾ ਮਹਿਰੂਨ ਦੇ ਵਿੱਚ, ਬਲੈਕ ਮਹਿਰੂਨ ਦੇ ਵਿੱਚ ਆਉਣ ਵਾਲਾ ਜੀ। ਠੀਕ ਹੈ ਜੀ, ਡਬਲ ਸ਼ੇਡਡ ਪੀਸ ਹੈ, ਕਲਰ ਨਹੀਂ ਸਹੀ ਆ ਰਿਹਾ ਕਿਉਂਕਿ ਡਬਲ ਸ਼ੇਡਡ ਹੈ। Maroon black double shaded piece ਹੈ ਜੀ। ਇਹ ਵਾਲਾ ਕਲਰ ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਕਾਫੀ ਲੋਕਾਂ ਨੇ ਇਸ ਕਲਰ ਦੀ ਡਿਮਾਂਡ ਕੀਤੀ ਸੀ, ਇਸ ਕਲਰ ਦੇ ਵਿੱਚ ਸੂਟ ਰੈਡੀ ਕੀਤਾ ਸੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ, ਇਹ ਆ ਜਾਊਗਾ ਮੋਰ ਪੰਖੀਆ ਕਲਰ, ਇਹ ਆ ਜਾਊਗਾ ਜਾਮਣੀ ਜਾਂ ਵਾਈਨ ਕਲਰ। ਠੀਕ ਹੈ ਜੀ, ਜਾਮਣੀ ਜਿਹਾ ਕਲਰ ਹੈ ਜੀ ਇਹ। ਇਹ ਆ ਜਾਊਗਾ ਗੋਲਡਨ ਕਾਫੀ ਜਿਹਾ ਸ਼ੇਡ ਹੈ ਜੀ, golden coffee double shaded piece ਹੈ, ਗੋਲਡਨ ਕਾਫੀ। ਠੀਕ ਹੈ ਜੀ, ਇਹ ਵਾਲਾ ਆਊਗਾ ਜੀ ਮੋਰ ਪੰਖੀਆ ਜਿਹਾ ਕਲਰ, ਫਰੋਜੀ ਸ਼ੇਡ ਦੇ ਵਿੱਚ ਆਉਣ ਵਾਲਾ ਪੀਸ ਹੈ। ਇਹਦੇ ਨਾਲ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ ਏਦਾਂ। ਦੇਖੋ ਜੀ, ਇਹ ਵਾਲਾ ਪਲੇਨ ਪੀਸ ਲੈ ਸਕਦੇ ਹੋ ਸਾਡੇ ਕੋਲ ਇਹਦੇ ਨਾਲ ਮੈਚਿੰਗ ਕਰਕੇ। ਠੀਕ ਹੈ, ਏਦਾਂ ਇਹਦੀ ਸ਼ਰਟ ਬਣਾ ਲਓ, ਬਾਟਮ ਬਣਾ ਲਓ, ਆਪਸ ਵਿੱਚ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਮਹਿਰੂਨ ਵਿੱਚ ਆਊਗਾ, ਮਹਿਰੂਨ ਦੇ ਦੋ ਪੀਸ ਲੈ ਸਕਦੇ ਹੋ ਜੀ ਸਾਡੇ ਕੋਲੋਂ। ਤੇ ਇਹ ਵਾਲਾ ਆ ਜਾਊਗਾ ਜੀ ਵਾਈਨ ਸ਼ੇਡ ਦੇ ਵਿੱਚ, ਵਾਈਨ ਸ਼ੇਡ ਦੇ ਪਲੇਨ ਪੀਸ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਸ਼ਿਮਰ ਦਾ ਪੀਸ ਮਿਲਣ ਵਾਲਾ, ਸ਼ਿਮਰ ਕ੍ਰਸ਼ ਦੇ ਵਿੱਚ ਮਿਲੂਗਾ ਤੁਹਾਨੂੰ ਤੇ ਮੈਚਿੰਗ ਕਰਕੇ ਲੈ ਸਕਦੇ ਹੋ ਜੀ ਆਪਸ ਵਿੱਚ, ਦੋ ਪੀਸ ਹੈ। ਇਹ ਆ ਜਾਊਗਾ ਜੀ ਮੂੰਗੀਆ ਕਲਰ। ਠੀਕ ਹੈ ਜੀ, ਮੂੰਗੀਆ ਕਲਰ, ਐਦਾਂ ਮਸਟਰਡ ਸ਼ੇਡ ਲੈ ਲਓ ਤੇ ਮੂੰਗੀਆ ਕਲਰ ਲੈ ਲਓ, ਬਹੁਤ ਪਿਆਰਾ ਬਣਨਾ। ਲਹਿੰਗਾ ਚੋਲੀ ਰੈਡੀ ਕਰ ਲਓ ਜੀ, ਇਹਦੀ ਸ਼ਿਮਰ ਦੀ ਡਰੈਸ ਬਣਾ ਲਓ ਮੈਰਿਜ ਲਈ, ਬਹੁਤ ਪਿਆਰਾ ਸੂਟ ਬਣਨਗੇ ਜੀ। ਐਦਾਂ ਦੋਨਾਂ ਦੀ ਡਰੈਸ ਮੈਚਿੰਗ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਅੱਗੇ ਤੁਸੀਂ ਮਹਿਰੂਨ ਦੇ ਨਾਲ ਵੀ ਮਸਟਰਡ ਦੀ ਮੈਚਿੰਗ ਕਰ ਸਕਦੇ ਹੋ। ਦੇਖੋ ਜੀ, ਐਦਾਂ ਵੀ ਬਣਾ ਸਕਦੇ ਹੋ। ਠੀਕ ਹੈ ਜੀ, ਨਾਈਟ ਫੰਕਸ਼ਨ ਲਈ ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਇਹ। ਇਹ ਦੇਖੋ ਜੀ ਫਰੋਜੀ, ਤੇ ਇਹ ਵਾਲਾ ਲਾਈਟ ਜਾਂ ਫਰੋਜੀ ਕਲਰ ਹੈ ਜੀ, ਇਹ ਨਾਲ ਪਲੇਨ ਪੀਸ ਲੈ ਸਕਦੇ ਹੋ, ਆਪਸ ਵਿੱਚ ਮੈਚਿੰਗ ਕਰਕੇ ਦੋਨਾਂ ਨੂੰ ਤੁਸੀਂ ਬਣਾ ਸਕਦੇ ਹੋ ਜੀ। ਠੀਕ ਹੈ ਜੀ, ਸ਼ਿਮਰ 'ਚ ਰਹਿਣ ਵਾਲੇ ਆ ਇਹ। ਇਹ ਵੀ ਮੋਰ ਪੰਖੀਆ ਜਿਹਾ ਕਲਰ ਰਹੂਗਾ ਜੀ, ਚੈੱਕ ਕਰੀ ਚਲੋ, ਕਲਰ ਬਹੁਤ ਪਿਆਰੇ ਰਹਿਣ ਵਾਲੇ ਆ। ਠੀਕ ਹੈ ਜੀ, ਇਹ ਲਾਈਟ ਜਿਹਾ ਪਿਸਤਾ ਕਲਰ ਹੈ, ਇਹ ਤਾਂ ਤੁਹਾਨੂੰ ਇੱਕ ਪੀਸ ਅੱਗੇ ਵੀ ਦਿਖਾਇਆ ਸੀ, ਸੇਮ ਇਹਦੇ ਨਾਲ ਦਾ ਦੋ ਪੀਸ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਈਨ ਸ਼ੇਡ ਦੇ ਵਿੱਚ ਰਹੂਗਾ, ਵਾਈਨ ਸ਼ੇਡ ਹੈ। ਇਹ ਲੈਮਨ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ, ਲੈਮਨ ਸ਼ੇਡ ਤੇ ਐਦਾਂ ਤੁਸੀਂ ਮਹਿਰੂਨ, ਇਹ ਮਹਿਰੂਨ ਆ ਜੀ। ਠੀਕ ਹੈ ਜੀ, ਲੈਮਨ ਸ਼ੇਡ ਤੇ ਮਹਿਰੂਨ ਦੀ ਐਦਾਂ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਥੋੜੇ ਜਿਹੇ ਸੂਟ ਜਿਹੜੇ ਸਾਡੇ ਉੱਤੇ ਅਸੀਂ ਸਟਾਕ ਆਊਟ ਕਰਨਾ ਸੂਟਾਂ ਦਾ ਜੀ, ਉਹ ਲੈ ਕੇ ਆਏ ਤੁਹਾਡੇ ਵਾਸਤੇ। ਤੇ ਥੋੜੇ ਜਿਹੇ ਵਰਕ ਵਾਲੇ ਸੂਟ ਸਾਡੇ ਕੋਲੇ ਬਚੇ ਆ, ਉਹ ਦਿਖਾਵਾਂਗੇ ਤੁਹਾਨੂੰ ਲਾਸਟ ਦੇ ਵਿੱਚ। ਪਹਿਲਾਂ ਸਾਡੇ ਕੋਲੇ ਇਹ ਸ਼ਰਟ ਪੀਸ ਆਇਆ ਜੀ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਖੀਨ ਖਾਬ ਦੇ ਵਿੱਚ ਸ਼ਰਟ ਪੀਸ ਰਹੂਗਾ ਜੀ, ਚੈੱਕ ਕਰਦੇ ਹੋ, ਚੈੱਕ ਕਰ ਸਕਦੇ ਹੋ। ਨੀਚੇ ਇਹਦੀ ਘੇਰੇ ਤੇ ਵੀ ਵਰਕ ਹੋਇਆ ਇਹਦਾ, ਸਟਾਫ ਰਹੂਗਾ ਖੀਨ ਖਾਬ। ਦੇਖੋ ਜੀ, ਇਹ ਨੈਕ ਤੇ ਵਰਕ ਹੋਇਆ। ਠੀਕ ਹੈ ਜੀ, ਇਹਦੇ ਨੀਚੇ ਆਊਗਾ ਘੇਰੇ ਤੇ ਵਰਕ।
ਦੇਖੋ ਜੀ, ਇਹ ਵਾਲਾ ਇਹਦਾ ਨੀਚੇ ਘੇਰਾ ਰੈਡੀ ਹੋਇਆ ਜੀ। ਠੀਕ ਹੈ ਜੀ, ਇਹ ਵਾਲੀ ਸ਼ਰਟ ਪੀਸ ਹੈ, ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ ਤੁਹਾਨੂੰ ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਇਹ ਸ਼ਰਟ ਪੀਸ ਮਿਲਣ ਵਾਲੀ ਹੈ। ਖੀਨ ਖਾਬ ਦੇ ਵਿੱਚ ਸਟੱਫ ਬਹੁਤ ਫਾਈਨ ਹੈ, ਕੋਈ ਐਦਾਂ ਦਾ ਸਟੱਫ ਨਹੀਂ ਹੈ ਕਿ ਤੁਹਾਡੇ ਚੁਭੂਗਾ, ਚੁੱਭਣ ਵਾਲਾ ਸਟੱਫ ਨਹੀਂ ਹੈਗਾ, ਸੌਫਟ ਸਟੱਫ ਹੈ, ਖੀਨ ਖਾਬ ਦੇ ਵਿੱਚ ਰਹਿਣ ਵਾਲਾ। ਸਿਰਫ ਤੁਹਾਨੂੰ ਆਫਰ ਦੇ ਵਿੱਚ ਦੇ ਰਹੇ ਹਾਂ ਜੀ। ਇਹ ਵਾਲੀ ਜਿਹੜੀ ਰਹਿਣ ਵਾਲੀ ਹੈ ਸ਼ਰਟ ਰਹੂਗੀ ਜੀ ਕੱਲੀ, ਇਹ ਵਾਲੀਆਂ ਆਉਣਗੀਆਂ ਸਾਈਡ ਤੇ ਦੀਆਂ ਬਾਜ਼ੂ। ਹੈਂਡ ਵਰਕ ਵਾਲਾ ਪੀਸ ਹੈ ਜੀ, ਹੈਂਡ ਵਰਕ ਵਾਲਾ ਪੀਸ ਹੈ। ਸਾਡੀ ਸ਼ਾਪ ਤੇ ਕਾਫੀ ਪੀਸ ਦੇ ਨਾਲ ਦੀ ਸੇਲ ਆਊਟ ਹੋ ਚੁੱਕੀ ਹੈ ਤੇ ਸਿਰਫ ਤਿੰਨ ਪੀਸ ਸਾਡੇ ਕੋਲੇ ਬਚੇ ਆ, ਜੇ ਕਿਸੇ ਨੇ ਲੈਣੇ ਆ ਜੀ। ਇਹ ਦੇਖੋ ਜੀ, ਇਹਦਾ ਹੈਂਡ ਵਰਕ ਹੋਇਆ, ਨੈਕ ਦਾ ਪੂਰਾ ਹੈਂਡ ਵਰਕ ਹੋਇਆ ਜੀ ਨੈਕ ਦਾ, ਤੇ ਨੀਚੇ ਘੇਰੇ ਤੇ ਵਰਕ ਹੋਇਆ ਜੀ ਇਹਦਾ, ਤੇ ਪੀਸ ਸਿਰਫ ਪੈਣ ਵਾਲਾ ਤੁਹਾਨੂੰ ਢਾਈ ਸੌ ਦੇ ਵਿੱਚ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਹੋਰ ਮਿਲਣ ਵਾਲਾ ਤੁਹਾਨੂੰ, ਇਹ ਵਾਲਾ ਕਲਰ ਚੈੱਕ ਕਰੋ ਜੀ, ਔਰੰਜ ਸ਼ੇਡ ਦੇ ਵਿੱਚ ਰਹਿਣਗੇ, ਲਾਈਟ ਜੀ ਔਰੰਜ ਸ਼ੇਡ ਵਿੱਚ ਰਹਿਣ ਵਾਲੇ ਆ ਪੀਸ। ਇਹਦਾ ਨੈਕ ਦਾ ਵਰਕ ਦੇਖ ਸਕਦੇ ਹੋ, ਹੈਂਡ ਵਰਕ ਹੋਇਆ, ਨੀਚੇ ਘੇਰੇ ਤੇ ਵੀ ਵਰਕ ਹੋਇਆ, ਦੇਖ ਸਕਦੇ ਹੋ ਤੁਸੀਂ ਪੀਸ ਇਹ। ਠੀਕ ਹੈ ਜੀ, ਨੀਚੇ ਘੇਰੇ ਤੇ ਵੀ ਵਰਕ ਹੋਇਆ, ਨੈਕ ਤੇ ਵੀ ਵਰਕ ਹੋਇਆ ਜੀ, ਤੇ ਨਾਲ ਤੁਸੀਂ ਇਹਦੇ ਬਾਟਮਾਂ ਰੈਡੀ ਕਰ ਸਕਦੇ ਹੋ ਜੀ, ਪਾਕਿਸਤਾਨੀ ਲੂਜ਼ ਸ਼ਰਟ ਬਣਾ ਸਕਦੇ ਹੋ। ਘੇਰਾ ਦੇਖੋ ਜੀ ਇਹਦਾ ਕਿੰਨਾ ਹੈਵੀ ਵਰਕ ਹੈ ਘੇਰੇ ਦੇ ਉੱਪਰ ਇਹਦੇ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਢਾਈ ਸੌ। ਠੀਕ ਹੈ ਜੀ, ਢਾਈ ਸੌ ਪ੍ਰਾਈਸ ਰਹਿਣ ਵਾਲੀ ਹੈ। ਇੱਕ ਸ਼ਰਟ ਪੀਸ ਤੁਹਾਨੂੰ ਇਹ ਵਾਲੀ ਮਿਲਣ ਵਾਲੀ ਹੈ, ਇਹਦਾ ਨੈਕ ਦਾ ਵਰਕ ਦੇਖੋ ਜੀ, ਬਹੁਤ ਪਿਆਰਾ ਨੈਕ ਵਰਕ ਹੈ, ਖੀਨ ਖਾਬ ਦੀ ਸ਼ਰਟ ਰਹਿਣ ਵਾਲੀ ਹੈ। ਇਹ ਵਾਲੀਆਂ ਇਹਦੇ ਸਾਈਡ ਤੇ ਬਾਜੂ ਆਉਣਗੀਆਂ ਜੀ, ਤੇ ਇਹ ਵਾਲਾ ਆਊਗਾ ਜੀ ਇਹਦਾ ਘੇਰਾ। ਦੇਖੋ ਜੀ, ਇਹ ਵਾਲਾ ਆਉਣ ਵਾਲਾ ਇਹਦਾ ਘੇਰਾ। ਠੀਕ ਹੈ ਜੀ, ਹੈਂਡ ਵਰਕ ਹੋਇਆ ਪੂਰਾ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ, ਪੂਰਾ ਹੈਂਡ ਵਰਕ ਆ ਘੇਰੇ ਦੇ ਉੱਪਰ। ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਇਹ ਖੀਨ ਖਾਬ ਦੀ ਸ਼ਰਟ ਪੈਣ ਵਾਲੀ ਹੈ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਵਰਕ ਵਾਲੇ ਸੂਟ। ਇੱਕ ਦੋ ਸੂਟ ਸਾਡੇ ਕੋਲੇ ਬਚੇ ਆ ਜੀ। ਇਹ ਵਾਲਾ ਸੂਟ ਦੇਖ ਸਕਦੇ ਹੋ, ਇਹ ਰਹੂਗਾ ਕਰਸ਼ ਦੇ ਵਿੱਚ। ਠੀਕ ਹੈ ਜੀ, ਕਰਸ਼ ਦੇ ਵਿੱਚ ਸੂਟ ਰਹਿਣ ਵਾਲਾ, ਦੇਖ ਸਕਦੇ ਹੋ ਇਹ ਕਰਸ਼ ਦੇ ਵਿੱਚ ਹੈ। ਇਹ ਵਾਲਾ ਇਹਦਾ ਬਣਿਆ ਹੋਇਆ ਨੈਕ। ਠੀਕ ਹੈ ਜੀ, ਨੈਕ ਬਣਿਆ, ਬਾਟਮ ਤੇ ਵਰਕ ਆਊਗਾ ਜੀ ਇਹ। ਸਿਰਫ ਅਸੀਂ ਸੂਟ ਇੱਕ ਇੱਕ ਸੂਟ ਜਿਹੜਾ ਸਾਡੇ ਕੋਲੇ ਬਚਿਆ ਜੀ, ਇਹ ਬਾਟਮ ਤੇ ਵਰਕ ਆਉਣ ਵਾਲਾ ਦੇਖ ਸਕਦੇ ਹੋ, ਮੂਹਰੀ ਤੇ ਵਰਕ ਆਉਣ ਵਾਲਾ, ਇਹ ਕਰਸ਼ ਦੇ ਵਿੱਚ ਰਹਿਣ ਵਾਲਾ। ਚਨੂਨ ਸ਼ਿਫੋਨ ਦਾ ਦੁਪੱਟਾ ਰਹੂਗਾ, ਲੈਸਸ ਲੱਗੀ ਹੋਈ ਹੈ ਦੁਪੱਟੇ ਤੇ, ਦੇਖ ਸਕਦੇ ਹੋ ਤੁਸੀਂ ਲੈਸਸ ਲੱਗੀ ਹੋਈ ਹੈ। ਪ੍ਰਾਈਸ ਸਿਰਫ ਰਹਿਣ ਵਾਲਾ ਇਸ ਸੂਟ ਦਾ ਪੰਦਰਾਂ ਸੌ। ਠੀਕ ਹੈ ਜੀ, ਹੁਣ ਅਸੀਂ ਸੇਲ ਪ੍ਰਾਈਸ ਦੇ ਵਿੱਚ ਇਹ ਸੂਟ ਲਾ ਚੁੱਕੇ ਹਾਂ, ਸਿਰਫ ਪੰਦਰਾਂ ਸੌ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਜੀ। ਠੀਕ ਹੈ ਜੀ, ਇੱਕ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ, ਇਹਦਾ ਨੈਕ ਤੇ ਵਰਕ ਦੇਖ ਸਕਦੇ ਹੋ, ਆਲ ਓਵਰ ਸੂਟ ਰਹਿਣ ਵਾਲਾ ਜੀ ਇਹ। ਦੇਖੋ ਜੀ, ਆਲ ਓਵਰ ਰਹਿਣ ਵਾਲਾ ਸੂਟ। ਠੀਕ ਹੈ ਜੀ, ਨੀਚੇ ਇਹਦੇ ਆਊਗਾ ਘੇਰੇ ਤੇ ਵੀ ਵਰਕ ਆਉਣ ਵਾਲਾ। ਸਟੱਫ ਬਹੁਤ ਫਾਈਨ ਹੈ, ਸਿਰਫ ਤੁਹਾਨੂੰ ਮਿਲਣ ਵਾਲਾ ਇਹ ਇੱਕ ਹਜ਼ਾਰ ਪੰਜਾਹ ਦੇ ਵਿੱਚ ਸੂਟ ਪੈਣ ਵਾਲਾ ਜੀ। ਦੇਖੋ ਜੀ, ਇਹ ਵਾਲਾ ਬੜਾ ਪਿਆਰਾ ਜਿਹਾ ਸੂਟ ਰਹੂਗਾ, ਚੈੱਕ ਕਰ ਸਕਦੇ ਹੋ ਤੁਸੀਂ। ਨੀਚੇ ਘੇਰੇ ਤੇ ਵੀ ਵਰਕ ਆਉਣ ਵਾਲਾ ਇਹਦੇ। ਇਹ ਵਾਲਾ ਰਹੂਗਾ ਇਹਦੇ ਨਾਲ ਸੇਮ ਸਟੱਫ ਦੇ ਵਿੱਚ ਵਰਕ ਵਾਲਾ ਦੁਪੱਟਾ। ਠੀਕ ਹੈ ਜੀ, ਲੈਸਸ ਲੱਗੀ ਹੈ ਦੁਪੱਟੇ ਉੱਪਰ ਵੀ। ਇੱਕ ਤਾਂ ਇੱਕ ਇਹ ਵਾਲਾ ਸੂਟ ਸਾਡੇ ਕੋਲੇ ਬਾਕੀ ਹੈ, ਦੇਖ ਸਕਦੇ ਹੋ ਤੁਸੀਂ।
ਦੇਖੋ ਜੀ, ਗੋਲਡਨ ਦੇ ਗ੍ਰੇ ਗੋਲਡਨ ਕਲਰ ਆਉਣ ਵਾਲਾ। ਡਿਜ਼ਾਈਨਿੰਗ ਦੇਖੋ ਜੀ ਸੂਟ ਦੀ ਬੜੀ ਪਿਆਰੀ ਹੈ ਜੀ। ਇਹ ਵੀ ਇੱਕ ਹਜ਼ਾਰ ਪੰਜਾਹ ਦੇ ਵਿੱਚ ਰਹਿਣ ਵਾਲਾ। ਉੱਪਰ ਨੈਕ ਬਣਿਆ, ਹੈਂਡ ਵਰਕ ਸੂਟ ਰਹਿਣ ਵਾਲਾ ਜੀ। ਨੈਕ ਬਣਿਆ, ਹੈਂਡ ਵਰਕ ਸੂਟ ਰਹਿਣ ਵਾਲਾ, ਬਾਟਮ ਦੇ ਉੱਪਰ ਵਰਕ ਆਉਣ ਵਾਲਾ। ਦੇਖੋ ਜੀ, ਇਹ ਵਾਲਾ ਬਾਟਮ ਦੇ ਉੱਪਰ ਵਰਕ ਆਊਗਾ ਜੀ ਇਹਦੇ, ਠੀਕ ਹੈ ਜੀ। ਤੇ ਦੁਪੱਟਾ ਔਰਗੈਂਜ਼ਾ ਦਾ ਬਣਿਆ ਹੋਇਆ ਹੈ, ਬਹੁਤ ਪਿਆਰਾ ਔਰਗੈਂਜ਼ਾ ਦਾ ਹੀ ਦੁਪੱਟਾ ਜੀ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ। ਸਿਰਫ ਪ੍ਰਾਈਸ ਰਹਿਣ ਵਾਲੀ ਹੈ ਇੱਕ ਹਜ਼ਾਰ ਪੰਜਾਹ। ਤੇ ਇਹ ਵਾਲਾ ਦੇਖੋ ਜੀ, ਇੱਕ ਇਹ ਸੂਟ ਬਾਕੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਵੀ ਬਹੁਤ ਪਿਆਰਾ ਸੂਟ ਹੈ, ਦੇਖ ਸਕਦੇ ਹੋ। ਵੀ ਨੈਕ ਬਣਿਆ ਹੋਇਆ ਜੀ ਇਹਦਾ, ਨੀਚੇ ਘੇਰੇ ਤੇ ਵਰਕ ਹੈ, ਉੱਪਰ ਵੀ ਨੈਕ ਬਣਿਆ ਹੋਇਆ, ਮੂਰੀ ਤੇ ਵਰਕ ਆਉਣ ਵਾਲਾ, ਦੇਖ ਸਕਦੇ ਹੋ। ਸਲਵਾਰ ਦੀ ਮੂਰੀ ਤੇ ਵੀ ਵਰਕ ਆਊਗਾ। ਤੇ ਇਹ ਵਾਲਾ ਦੁਪੱਟਾ ਜੀ ਇਹਦੇ ਨਾਲ ਲੈਸਸ ਵਾਲਾ ਡਿਜ਼ਾਈਨਰ ਸੂਟ ਪੈ ਰਹਿਣ ਵਾਲਾ ਤੇ ਪ੍ਰਾਈਸ ਸਿਰਫ ਪੈਣ ਵਾਲੀ ਇਹਦੀ ਇੱਕ ਹਜ਼ਾਰ ਪੰਜਾਹ, ਠੀਕ ਹੈ ਜੀ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਜਿਹੜਾ ਤੁਹਾਨੂੰ ਸੂਟ ਪਸੰਦ ਹੈ, ਜਿਹੜਾ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਉੱਪਰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ, ਠੀਕ ਹੈ ਜੀ। ਤੇ ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you ਜੀ।